ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਅਤੇ ਸਰਪੰਚੀ ਚੋਣਾਂ ਜੋ ਜੋ ਨੇੜੇ ਆਉਂਦੀਆਂ ਜਾਂਦੀਆਂ ਨੇ, ਹਰ ਇੱਕ ਪਾਰਟੀਆਂ ਸਰਗਰਮ ਹੁੰਦੀਆਂ ਦਿਖਾਈ ਦਿੱਤੀਆਂ ਜਾ ਰਹੀਆਂ ਨੇ। ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੀਆਂ ਨੇ ਪਾਰਟੀਆਂ ਆਪਣੋ ਆਪਣੀਆਂ ਮੀਟਿੰਗਸ ਵੀ ਜਿਹੜੀਆਂ ਨੇ, ਪਾਰਟੀ ਦੇ ਵਰਕਰ ਵੀ ਮੀਟਿੰਗ ਕਰ ਰਹੇ ਨੇ। ਸਾਡੇ ਨਾਲ ਫੋਰੈਸਟ ਵਿਭਾਗ ਦੇ ਵਾਈਸ ਚੇਅਰਮੈਨ ਔਰ ਸਪੀਕਰ ਜਿਹੜੇ ਨੇ ਤਰਨਤਾਰਨ ਹਲਕੇ ਤੋਂ ਲਗਾਤਾਰ ਹਰ ਇੱਕ ਗਤੀਵਿਧੀ ਦੇ ਵਿੱਚ ਜੁੜਦੇ ਰਹੇ ਨੇ ਆਮ ਆਦਮੀ ਪਾਰਟੀ ਤੋਂ, ਔਰ ਸੀਨੀਅਰ ਨੇਤਾ ਗੁਰਦੇਵ ਸੰਧੂ ਜੀ ਨੇ ਸਾਡੇ ਨਾਲ ਗੱਲਬਾਤ ਕਰ ਲੈਂਦੇ ਆ। ਗੁਰਦੇਵ ਜੀ, ਪਹਿਲਾ ਸਵਾਲ ਕਿ ਲੋਕ ਸਭਾ ਚੋਣਾਂ ਜੋ ਜੋ ਨੇੜੇ ਆ ਰਹੀਆਂ ਨੇ, ਕਿਸ ਤਰੀਕੇ ਦੀਆਂ ਤਿਆਰੀਆਂ ਚੱਲਦੀਆਂ?
ਤਿਆਰੀਆਂ ਸਾਡੀਆਂ ਜੀ, ਸਾਡੀ ਜਿਹੜੀ ਪਾਰਟੀ ਆ ਇਹ ਸ਼ੁਰੂ ਤੋਂ ਹੀ ਲੈ ਕੇ ਤੁਹਾਨੂੰ ਪਤਾ ਵਾ, ਵੇਖੋ ਕਿੰਨੀਆਂ ਵਧੀਆ ਅਸੀਂ ਵਿਧਾਨ ਸਭਾ ਵਾਲੀ ਤਿਆਰੀ ਵੀ ਕਿਸ ਤਰੀਕੇ ਦੇ ਨਾਲ ਅਸੀਂ ਕੀਤੀ ਆ, ਉਸ ਹਿਸਾਬ ਦੇ ਨਾਲ ਹੀ ਅਸੀਂ ਲੋਕ ਸਭਾ ਵਾਲੀ ਤਿਆਰੀ ਵੀ ਕਰ ਰਹੇ ਹਾਂ। ਬਿਲਕੁਲ ਸਾਰੇ ਲੀਡਰ ਸਾਡੇ ਦਿਨ ਰਾਤ ਮਿਹਨਤ ਕਰਨ ਰਹੇ ਆ, ਸਾਡੇ ਵਰਕਰ, ਪੰਜਾਬ ਦੀ ਜਨਤਾ ਬਹੁਤ ਇਸ ਚੀਜ਼ ਤੋਂ ਖੁਸ਼ ਵਾ, ਕਿਉਂਕਿ ਜਦੋਂ ਦੀ ਪੰਜਾਬ ਸਰਕਾਰ ਬਣੀ ਆ ਤਾਂ ਤੁਸੀਂ ਵੇਖਿਆ ਵਾ ਵੀ ਲੋਕਾਂ ਨੂੰ ਕਿੰਨੀਆਂ ਸਹੂਲਤਾਂ, ਕਿੰਨਿਆਂ ਬੱਚਿਆਂ ਨੂੰ ਜੋਬਾਂ ਮਿਲ ਗਈਆਂ ਵਾ। ਹਰ ਚੀਜ਼ ਫੈਸਿਲਿਟੀ ਜਿਹੜੀ ਆ ਵਧੀਆ ਤੋਂ ਵਧੀਆ ਜਿਹੜੀ ਕੋਈ ਪਾਲਿਸੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਜਨਤਾ ਦੇ ਹਿੱਤ ਵਾਸਤੇ ਲਿਆ ਕੇ ਆ ਰਹੀ ਹੈ।
ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਸਾਰੇ ਆਪਣੇ ਜਿਹੜੇ ਵਰਕਰ ਨੇ ਔਰ ਕਈ ਨੇਤਾ ਵੀ ਨੇ ਜਿਹੜੇ ਮਿਸ਼ਨ ਦੋ ਹਜ਼ਾਰ ਲੋਕ ਸਭਾ ਚੋਣਾਂ ਚੌਵੀ ਦਾ ਜਿਹੜਾ ਬੋਰਡ ਹਰ ਇੱਕ ਹੋਰਡਿੰਗ ਤੇ ਨਜ਼ਰ ਆ ਰਿਹਾ ਹੈ, ਤਰਨ ਤਾਰਨ 'ਚ ਵੀ ਨਜ਼ਰ ਆ ਰਿਹਾ ਹੈ, ਕਈ ਹਲਕਿਆਂ ਦੇ ਵਿੱਚ ਵੀ ਇਹ ਬੋਰਡ ਜਿਹੜਾ ਨਜ਼ਰ ਆ ਰਿਹਾ। ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡੇ ਵੀ ਕਈ ਬੋਰਡ ਲੱਗੇ ਨੇ, ਕੀ ਲੱਗਦਾ ਕਿ ਟਿਕਟ ਟੁਕਟ ਨੂੰ ਲੈ ਕੇ ਜਾਂ ਬੋਰਡ ਲਗਾਏ ਜਾ ਰਹੇ ਨੇ ਕਿ ਪ੍ਰਚਾਰ ਚੱਲ ਰਿਹਾ?
ਵੇਖੋ ਜੀ, ਅਸੀਂ ਤੇ ਜੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਦੇ ਸਿਰਫ, ਬਾਕੀ ਟਿਕਟ ਤੇ ਚਲੋ ਜਿਹਨੂੰ ਪਾਰਟੀ ਨੇ ਦੇਣੀ ਆ ਔਰ ਜਿਹਨੂੰ ਜ਼ਿੰਮੇਵਾਰੀ ਸੌਂਪੂਗੀ ਪਾਰਟੀ, ਉਹ ਆਪਣੀ ਜ਼ਿੰਮੇਵਾਰੀ ਨਿਭਾਊਗਾ। ਪਰ ਅਜੇ ਤਾਂ ਅਸੀਂ ਪਾਰਟੀ ਦੀ ਵਿਜੀਬਿਲਟੀ ਜਾਂ ਪਾਰਟੀ ਦੀ ਜਿਹੜੀ ਐਡ ਆ ਉਹ ਕਰਨ ਦੇ ਸਾਰੇ।
ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਬਚਾਓ ਯਾਤਰਾ ਵੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਔਰ ਕਿਤੇ ਨਾ ਕਿਤੇ ਉਹਨਾਂ ਵੱਲੋਂ ਜਿਹੜੇ ਆ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ, ਆਪਣੇ ਹਲਕੇ ਦੀ ਗੱਲ ਕਰ ਲਈਏ ਤਾਂ ਤਰਨ ਤਾਰਨ ਤੋਂ ਬਾਅਦ ਪੱਟੀ ਦੇ ਵਿੱਚ ਯਾਤਰਾ ਗਈ ਹੈ ਔਰ ਖੇਮਕਰਨ ਵੀ ਹੋ ਕੇ ਆਈ ਹੈ, ਕਿਸ ਤਰੀਕੇ ਨਾਲ ਦੇਖਦੇ ਹੋ, ਹੁੰਗਾਰਾ ਜਿਹੜਾ ਕਹਿੰਦੇ ਕਾਫੀ ਮਿਲ ਰਿਹਾ ਉਹਨਾਂ ਨੂੰ?
ਤੁਸੀਂ ਖੁਦ ਵੇਖਿਆ ਨਹੀਂ ਜਾ ਕੇ ਕੀ ਹੁੰਗਾਰਾ ਮਿਲ ਰਿਹਾ ਉਹਨਾਂ ਨੂੰ। ਇਹ ਜਿਹੜੀ ਇਹ ਇਹ ਨਕਾਰੀ ਹੋਈ ਪਾਰਟੀ ਆ, ਜਿਹੜੀ ਅਕਾਲੀ ਦਲ ਵਾ, ਬਿਲਕੁਲ ਨਕਾਰੀ ਹੋਈ ਪਾਰਟੀ ਵਾ। ਇਹ ਪਾਰਟੀ ਨੂੰ ਕੋਈ ਇਹਨਾਂ ਦੇ ਨਾਲ ਤੁਰਨ ਲਈ ਤਿਆਰ ਨਹੀਂ, ਇਸ ਪਾਰਟੀ 'ਚ ਕੰਮ ਕਰਨ ਲਈ ਤਿਆਰ ਨਹੀਂ, ਕਿਉਂਕਿ ਇਸ ਪਾਰਟੀ ਤੋਂ ਜਿਹੜੀ ਮੇਨ ਗਲਤੀ ਹੋਈ ਆ, ਸਾਡਾ ਜਿਹੜਾ ਸਿੱਖ ਧਰਮ ਦਾ ਜਿਹੜਾ ਦਰਬਾਰ ਸਾਹਿਬ ਅੰਮ੍ਰਿਤਸਰ ਵਾ ਨਾ, ਉੱਥੇ ਵੇਖੋ ਤੁਸੀਂ ਜਿਹੜੀ ਸ਼੍ਰੋਮਣੀ ਕਮੇਟੀ ਆ ਉਹਦੇ ਉੱਤੇ ਇਹਨਾਂ ਨੇ ਕਬਜ਼ਾ ਕੀਤਾ, ਆਪਣਾ ਇੱਕ ਘਰੇਲੂ ਨੂੰ ਸਮਝ ਲਿਆ ਤੇ ਉਹਦਾ ਕਰਕੇ ਇਹਨਾਂ ਨੇ ਬਹੁਤ ਕੁਤਾਹੀਆਂ ਕੀਤੀਆਂ ਵਾ। ਤੇ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਉਹ ਤਰ੍ਹਾਂ ਸਰਮੌਰ ਸਿੱਖਾਂ ਦੀ ਇੱਕ ਸੰਸਥਾ ਵਾ, ਪਰ ਉਹਦੇ ਤੇ ਇਹਨਾਂ ਬਾਦਲ ਪਰਿਵਾਰ ਦਾ ਜਿਹੜਾ ਕਬਜ਼ਾ ਵਾ ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗ ਗਿਆ ਵਾ। ਇਸ ਕਰਕੇ ਇਹਨਾਂ ਨੂੰ ਬਾਦਲ ਪਰਿਵਾਰ ਤੋਂ ਹੁਣ ਲੋਕੀ ਤਕਰੀਬਨ ਦੂਰ ਹੀ ਰਹਿੰਦੇ ਆ।
ਯੂਥ ਜਿਹੜਾ ਕਾਫੀ ਜੁੜਦਾ ਹੈ ਦਿਖਾਈ ਦੇ ਰਿਹਾ ਕਿਤੇ ਨਾ ਕਿਤੇ, ਤੇ ਕੀ ਲੱਗਦਾ ਕਿ ਯੂਥ ਜਿਹੜਾ ਹਰ ਕੋਈ ਸਮਝਦਾ ਕਿ ਯੂਥ ਕਾਫੀ ਉਹਨਾਂ ਦੇ ਨਾਲ ਜਾ ਰਿਹਾ?
ਜੋੜਨ ਵਾਲੀ ਕੋਈ ਗੱਲ ਨਹੀਂ, ਐਵੇਂ ਹੋਵੇਂ ਤਾਂ ਮੈਨੂੰ ਪਿੰਡ ਚੋਂ ਆ ਕੇ ਜਾਂ ਬੱਚਿਆਂ ਨੂੰ ਕਹਿ ਕੇ ਵੀ ਦਸ ਮਿੰਟ ਸਾਡੇ ਨਾਲ ਟਾਈਮ ਕੱਢੋ, ਚੱਲੋ, ਇਸ ਤਰ੍ਹਾਂ ਬੱਚੇ ਚਲੇ ਜਾਂਦੇ ਆ।
ਕੋਈ ਇਹਨਾਂ ਦੇ ਨਾਲ ਜੁੜਨ ਵਾਲੀ ਜਿਹੜੀ ਚੀਜ਼ ਉਹ ਕੋਈ ਹੈ ਨਹੀਂ ਗੀ। ਇਹ ਮਾੜਾ ਮੋਟਾ ਜਿਸ ਤਰ੍ਹਾਂ ਤੁਸੀਂ ਆਉਂਦੇ ਆ ਰੈਲੀਆਂ ਦੀ ਗੱਲ ਵਾ, ਉਹ ਆਪਣੀ ਇੱਕ ਇੱਜ਼ਤ ਬਚਾਉਣ ਵਾਲੀ ਗੱਲ ਆ, ਉਹ ਤੁਰੇ ਫਿਰਦੇ ਆ, ਪਰ ਨਹੀਂ, ਉਹਨਾਂ ਨੂੰ ਸਿੱਖ ਕੌਮ ਨੇ, ਸਾਡੇ ਪੰਜਾਬ ਨੇ ਇਹਨਾਂ ਨੂੰ ਨਕਾਰ ਦਿੱਤਾ ਇਸ ਵੇਲੇ।
ਜੇ ਆਪਾਂ ਮਾਲਵੇ ਦੀ ਗੱਲ ਕਰ ਲਈਏ ਤਾਂ ਲੱਖੇ ਸਿਧਾਣੇ ਤੇ ਔਰ ਭਾਨੇ ਸਿੱਧੂ ਦੇ ਪਰਚੇ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਕਈ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਜਿਹੜੇ ਪਰਚੇ ਆ ਨਾ ਜੀ, ਪਰਚੇ ਜਿਹੜਾ ਵੀ ਕੋਈ ਪ੍ਰੋਟੋਕਾਲ ਤੋਂ ਬਾਹਰ ਜਾ ਕੇ ਕੋਈ ਵੀ ਐਕਟੀਵਿਟੀ ਕਰਦਾ ਵਾ ਤੇ ਉੱਤੇ ਜਿਹੜੀ ਵੀ ਮੌਕੇ ਦੀ ਸਰਕਾਰ ਆਉਂਦੀ ਆ, ਉਹਨਾਂ ਨੂੰ ਪਰਚੇ ਦਰਜ ਕਰਨੇ ਔਰ ਕਰਾਉਣੇ ਬਣਦੇ ਆ, ਕਿਉਂਕਿ ਹਰ ਬੰਦੇ ਨੂੰ ਆਪਣੇ ਕਾਇਦੇ ਕਾਨੂੰਨ 'ਚ ਰਹਿਣਾ ਬਣਦਾ ਵਾ। ਭਾਨੇ ਭਾਨੇ ਸਿੱਧੂ ਨੇ ਜਿਸ ਤਰ੍ਹਾਂ ਹੁਣ ਸ਼ਬਦਾਵਲੀ ਆ ਉਹ ਗਲਤ ਵਰਤਦੇ ਆ, ਜਿਹੜੇ ਸਮਾਜ ਦੀ ਸੇਵਾ ਕਰਦੇ ਆ, ਕੋਈ ਚੰਗਾ ਕੰਮ ਕਰਦੇ, ਉਹਨਾਂ ਨੂੰ ਆਪਾਂ ਚੰਗਾ ਵੀ ਕਵਾਂਗੇ। ਚਲੋ ਭਾਨੇ ਸਿੱਧੂ ਨੇ ਇਹੀ ਨਹੀਂ ਕਹਿੰਦੇ ਉਹ ਸਾਰੇ ਕੰਮ ਗਲਤ ਕਰਦੇ ਆ, ਪਰ ਚਲੋ ਜਿੱਥੇ ਕਿਤੇ ਭਾਨੇ ਸਿੱਧੂ ਦੀ ਗਲਤੀ ਆ, ਜਿਸ ਤਰ੍ਹਾਂ ਹੁਣ ਸੀ ਐਮ ਸਾਹਿਬ ਵੇਖੋ ਕਿੰਨਾ ਪੰਜਾਬ ਦੀ ਜਨਤਾ ਨੇ ਮਾਨ ਸਤਿਕਾਰ ਦਿੱਤਾ ਤੇ ਉਹਨਾਂ ਨੂੰ ਭੱਦੀ ਸ਼ਬਦਾਵਲੀ ਬੋਲਣੀ ਤੇ ਕੋਈ ਸ਼ੋਭਾ ਦਿੰਦਾ ਇਸ ਚੀਜ਼ ਨੂੰ? ਇਸ ਕਰਕੇ ਬਾਕੀ ਹੋਰ ਵੀ ਕਈ ਗਲਤ ਕੰਮ, ਜਿਸ ਤਰ੍ਹਾਂ ਲਾਅ ਨੂੰ ਆਰਡਰ ਨੂੰ ਛੱਡ ਕੇ ਕੰਮ ਜਿਹੜਾ ਕਰਦੇ ਆ, ਜਿਵੇਂ ਡੰਡੇ ਦੇ ਨਾਲ ਇਕੱਲਾ ਕੰਮ ਕਰਨਾ ਕਰਾਉਣਾ, ਉਹ ਇਸ ਤਰ੍ਹਾਂ ਫਿਰ ਤੇ punjab police ਦੀ ਜ਼ਰੂਰਤ ਹੀ ਨਹੀਂ। ਫਿਰ ਭਾਨੇ ਸਿੱਧੂ ਵਰਗੇ ਦਸ ਵੀਹ ਬੰਦੇ ਹੋਰ ਰੱਖ ਲਓ, ਡੰਡੇ ਫੜਾ ਦਿਓ ਇਹਨਾਂ ਨੂੰ, ਤੇ ਫਿਰ ਤੇ ਬਹੁਤ ਮਤਲਬ ਪੰਜਾਬ ਨੂੰ ਸੌਖਾ ਹੋ ਜੂ ਕੰਮ ਕਰਨਾ। ਇੰਨੀ punjab police ਨੂੰ, ਇੰਨਿਆਂ ਮਹਿਕਮਿਆਂ ਨੂੰ ਜਿਹੜੀਆਂ ਤਨਖਾਹਾਂ ਦੇਣ ਡਈ ਆ ਸਰਕਾਰ, ਸਰਕਾਰ ਕੋਈ ਬੇਵਕੂਫ ਥੋੜ੍ਹੀ ਆ। ਇਸ ਤਰ੍ਹਾਂ ਡੰਡੇ ਨਾਲ ਹੱਲ ਕੋਈ ਨਹੀਂ ਹੁੰਦਾ, ਜਿਹੜੇ ਹਿਸਾਬ ਨਾਲ ਭਾਨੇ ਸਿੱਧੂ ਨਹੀਂ ਕਰਦੇ ਆ, ਉਹ ਵੀ ਕੋਈ ਗੱਲ ਨਹੀਂ ਗੀ।
ਲੱਗਦਾ ਨਹੀਂ ਕਿ ਹਰ ਇੱਕ ਪਾਸੇ ਦੋ ਹਜ਼ਾਰ ਲੋਕ ਸਭਾ ਚੌਵੀ ਨੂੰ ਲੈ ਕੇ ਜਿਹੜਾ ਬੋਰਡਸ ਲੱਗ ਰਹੇ ਨੇ, ਤੇ ਜੇ ਕਿਤੇ ਇੱਕ ਹੋਰ ਨੂੰ ਟਿਕਟ ਮਿਲ ਗਈ ਤਾਂ ਬਾਕੀ ਨਾਰਾਜ਼ ਹੋਣਗੇ, ਕਿਸ ਤਰੀਕੇ ਨਾਲ ਫਿਰ ਮਨਾਇਆ ਜਾਊਗਾ?
ਨਹੀਂ ਨਹੀਂ, ਸਾਡੀ ਪਾਰਟੀ ਇਸ ਤਰ੍ਹਾਂ ਕੋਈ ਨਹੀਂ ਹੁੰਦਾ। ਤੁਸੀਂ ਆ ਵਿਧਾਨ ਸਭਾ 'ਚ ਵੀ ਵੇਖਿਆ, ਪੰਜ ਪੰਜ ਛੇ ਛੇ ਬੰਦੇ ਪੋਸਟਰ ਲਾਉਂਦੇ ਰਹੇ ਆ, ਪਰ ਜਿਹਨੂੰ ਪਾਰਟੀ ਨੇ ਟਿਕਟ ਦਿੱਤੀ ਆ ਸਾਰਿਆਂ ਉਹਦਾ ਸਾਥ ਦਿੱਤਾ ਵਾ। ਇਸੇ ਤਰ੍ਹਾਂ ਹੀ ਹੁਣ ਆਪਾਂ ਲੋਕ ਸਭਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ। ਪਾਰਟੀ ਨੇ ਤੇ ਇਹੋ ਕਿਹਾ ਵੀ ਚਲੋ ਸਾਡਾ ਜਿਹੜਾ ਪਾਰਟੀ ਦਾ ਤੁਸੀਂ ਕੰਮ ਕਰੋ, ਤੇ ਆਪਣੇ ਆਪਣੇ ਤਰੀਕਿਆਂ ਦੇ ਨਾਲ ਸਾਰੇ ਆਪਣੀ ਪਾਰਟੀ ਦੀ ਐਕਟੀਵਿਟੀ ਨੂੰ ਅੱਗੇ ਵਧਾ ਰਹੇ ਆ। ਬਾਕੀ ਜਿਹਨੂੰ ਪਾਰਟੀ ਟਿਕਟ ਦਊਗੀ, ਸਾਰੇ ਮਿਲ ਕੇ ਉਹਦੀ ਸਾਥ ਦੇ ਕੇ ਉਹਨੂੰ ਜਿਤਾਵਾਂਗੇ।
ਤੁਹਾਡਾ ਵੀ ਕੰਮ ਸਮਾਜ ਸੇਵੀ ਦਾ ਰਿਹਾ ਸੀ ਪਹਿਲਾਂ, ਬਾਅਦ ਚ ਤੁਸੀਂ ਪਾਰਟੀ ਵੱਲ ਜੁੜ ਗਏ, ਉਹ ਕਿਸ ਤਰੀਕੇ ਦਾ ਦੌਰ ਸੀ, ਕਿਸ ਤਰੀਕੇ ਤੁਸੀਂ ਪਾਰਟੀ 'ਚ ਇਸ ਤਰੀਕੇ ਨਾਲ ਆਏ?
ਵੇਖੋ ਜੀ, ਉਹ ਵੀ ਦੌਰ ਬਹੁਤ ਵਧੀਆ ਸੀ। ਅਸੀਂ ਸਮਾਜ ਸੱਚ ਦਾ ਸਾਥ ਇੱਕ ਸੰਸਥਾ ਚਲਾਉਂਦੇ ਰਹੇ ਹਾਂ, ਅੱਜ ਵੀ ਚੱਲਦੀ ਸਾਡੀ। ਅਸੀਂ ਸੱਚੇ ਬੰਦੇ ਦੇ ਨਾਲ ਖੜੀਦਾ, ਜਿੱਥੇ ਕੋਈ ਜ਼ੋਰਾਵਰ ਬੰਦਾ ਉਹਦੇ ਨਾਲ ਧੱਕਾ ਕਰਦਾ ਵਾ ਗਰੀਬ ਬੰਦੇ ਨਾਲ, ਉਹਦਾ ਸਾਥ ਦੇਣੀ ਸਾਡੀ ਸਮੁੱਚੀ ਟੀਮ। ਤੇ ਅੱਜ ਵੀ ਅਸੀਂ ਉਸੇ ਤਰ੍ਹਾਂ ਜਿੱਥੇ ਲੋੜ ਆ ਅਸੀਂ ਉੱਥੇ ਜਾ ਕੇ ਪਹੁੰਚ ਕੇ ਅਗਲੇ ਦਾ ਸਾਥ ਦੇਈਦਾ ਵਾ। ਸੱਚ ਦਾ ਸਾਥ ਸੰਸਥਾ ਸਾਡੀ ਸਮੁੱਚੀ ਟੀਮ ਅੱਜ ਵੀ ਸਾਡੇ ਨਾਲ ਕੰਮ ਕਰ ਰਹੀ ਆ। ਤੇ ਅਸੀਂ ਹੁਣ ਜੇ ਪਾਰਟੀ 'ਚ ਆਏ ਤੇ ਪਾਰਟੀ 'ਚ ਵੀ ਅਸੀਂ ਇੱਕ ਉਸ ਐਨ ਜੀ ਓ ਤਰ੍ਹਾਂ ਹੀ ਸਮਾਜ ਦੇ ਵਿੱਚ ਸੇਵਾ ਕਰਾਂਗੇ ਪੰਜਾਬ ਦੀ।
ਅੱਜ ਗੱਲ ਕੀਤੀ ਜਾਵੇ ਤਾਂ ਜਿਹੜੇ ਵਾਅਦਿਆਂ ਦੀ ਲੈ ਕੇ ਕਿਤੇ ਨਾ ਕਿਤੇ ਲੋਕ ਉਹ ਵੀ ਸਵਾਲ ਖੜੇ ਕਰਦੇ ਨੇ ਕਿ ਵਾਅਦੇ ਨਹੀਂ ਪੂਰੇ ਹੋ ਰਹੇ, ਕਿਤੇ ਨਾ ਕਿਤੇ ਸਟੇਜਾਂ ਤੋਂ, ਜਿਵੇਂ ਹੁਣ ਐਨ ਲੈ ਲਈਏ ਕੋਈ ਚੀਜ਼ਾਂ ਲੈ ਲਈਏ ਕਿ ਜਿਹੜੀਆਂ ਸਟੇਜਾਂ ਤੋਂ ਵਾਅਦੇ ਕੀਤੇ ਜਾਂਦੇ ਨੇ ਉਹ ਪੂਰੇ ਨਹੀਂ ਹੁੰਦੇ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਉਹ ਵਿਰੋਧੀ ਨੇ ਜਿਹੜੇ ਸਵਾਲ ਚੁੱਕਦੇ ਨੇ?
ਸਾਡੀ ਪਾਰਟੀ ਕੋਈ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਕਿ ਜਿਹੜੇ ਅਸੀਂ ਫੋਕੇ ਵਾਅਦੇ ਕੀਤੇ ਹੋਣ ਤਾਂ ਅਸੀਂ ਪੂਰੇ ਨਾ ਕਰੀਏ। ਤੁਸੀਂ ਦੱਸ ਦਿਓ ਵੀ ਕਿੰਨੇ ਵਾਅਦੇ ਰਹਿ ਗਏ ਆ, ਕਿਹੜੇ ਪੂਰੇ ਕਰਨ ਵਾਲੇ ਰਹਿ ਗਏ ਆ। ਸਿਰਫ ਸਾਡੀ ਇੱਕ ਗਰੰਟੀ ਰਹਿ ਗਈ ਆ, ਜਿਹੜੀ ਮਹਿਲਾ ਨੂੰ ਘਰ ਘਰ ਜਾ ਕੇ ਹਜ਼ਾਰ ਰੁਪਏ ਦੇਣਾ। ਤਕਰੀਬਨ ਸਾਰੀਆਂ ਦਿੱਤੀਆਂ ਗਰੰਟੀਆਂ ਪੂਰੀਆਂ ਕੀਤੀਆਂ ਸਰਕਾਰ ਨੇ।
ਇਸ ਕਰਕੇ ਸਾਡੀ ਸਰਕਾਰ ਲਿਖ ਕੇ ਗਰੰਟੀ ਦਿੱਤੀ ਆ, ਗਰੰਟੀ ਦੇ ਕੇ ਲੋਕਾਂ ਤੋਂ ਅਸੀਂ ਅਪੀਲ ਕੀਤੀ ਸੀ ਸਾਡੀ ਸਰਕਾਰ ਬਣਾਓ ਤੇ ਅਸੀਂ ਆਹ ਚੀਜ਼ਾਂ ਕਰਾਂਗੇ। ਅਸੀਂ ਸਾਰੀਆਂ ਤਕਰੀਬਨ ਕਰ ਦਿੱਤੀਆਂ। ਹੁਣ ਹਜ਼ਾਰ ਰੁਪਈਆ ਇੱਕ ਮਹਿਲਾ ਨੂੰ ਰਹਿ ਗਿਆ ਬਕਾਇਆ, ਹਾਂ, ਘਰ ਘਰ ਮਹਿਲਾ ਨੂੰ ਦੇਣਾ ਕੀਤਾ, ਉਹ ਵੀ ਹੁਣ ਜਲਦੀ ਤੋਂ ਜਲਦੀ ਇਹ ਪਾਲਿਸੀ ਉਹ ਚਾਲੂ ਕਰਾ ਦੇਣੀ।
ਜੇ ਗੱਲ ਕੀਤੀ ਜਾਵੇ ਤਾਂ ਗਿਆਰਾਂ ਤਰੀਕ ਨੂੰ ਜਿਹੜੀ ਹੈ ਸੇਰੋ ਮਿਲ 'ਚ ਰੈਲੀ ਹੋਣ ਜਾ ਰਹੀ ਹੈ, ਜਿੱਥੇ ਕੇਜਰੀਵਾਲ ਜੀ ਵੀ ਆ ਰਹੇ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਦੋ ਮੁੱਖ ਮੰਤਰੀ ਜਿਹੜੇ ਨੇ ਸਟੇਜ ਤੇ ਹੋਣਗੇ। ਕੀ ਲੱਗਦਾ ਕਿ ਦੋ ਹਜ਼ਾਰ ਲੋਕ ਸਭਾ ਨੂੰ ਲੈ ਕੇ ਕੋਈ ਅਨਾਉਂਸਮੈਂਟ ਜਾਂ ਟਿਕਟ ਦੀ ਕਿਸੇ ਨੂੰ ਕਰਕੇ ਜਾਣਗੇ?
ਨਹੀਂ, ਵੇਖੋ ਜੀ, ਅਜੇ ਤਾਂ ਉਹ ਕੋਲ ਮੈਨੂੰ ਮੇਰੇ ਕੋਲ ਜਿੰਨੀ ਕੁ ਜਾਣਕਾਰੀ ਆ ਮੈਂ ਤੁਹਾਨੂੰ ਨਹੀਂ ਦੱਸੂੰਗਾ। ਅਜੇ ਹਲਕਾ ਮਜ਼ਬੂਤ ਕਰਨ ਵਾਸਤੇ, ਇਹ ਲੋਕ ਸਭਾ ਦਾ ਹਲਕਾ ਜਿਹੜਾ ਖਡੂਰ ਸਾਹਿਬ ਹੈ, ਇਹਨੂੰ ਮਜ਼ਬੂਤ ਕਰਨ ਵਾਸਤੇ ਤੇ ਪਾਰਟੀ ਦੇ ਸੁਪਰੀਮੋ ਸਾਡੇ ਆ ਰਹੇ ਆ, ਉਹਨਾਂ ਲੋਕਾਂ ਨੂੰ ਉੱਥੇ ਅਪੀਲ ਕਰਨੀ ਆ, ਸਾਰੀ ਲੀਡਰਸ਼ਿਪ ਇਕੱਠੀ ਕਰਨੀ ਆ ਤੇ ਕੁਛ ਸਾਨੂੰ ਅਗਲੇ ਏਜੰਡੇ ਦੇਣੇ ਆ। ਬਾਕੀ ਅਜੇ ਤੱਕ ਮੈਨੂੰ ਅਨਾਉਂਸਮੈਂਟ ਕਰਨ ਦਾ ਕੋਈ ਨਾਮ ਬਾਰੇ ਸਾਹਮਣੇ ਨਹੀਂ ਆਇਆ। ਬਾਕੀ ਹਾਈ ਕਮਾਂਡ ਨੂੰ ਹੱਕ ਹੁੰਦਾ, ਜੇ ਉਹ ਹਾਈ ਕਮਾਂਡ ਆਣ ਕੇ ਕਰ ਵੀ ਦੇਵੇ ਮੌਕੇ ਤੇ, ਅਸੀਂ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਕਰ ਸਕਦੇ।
ਤੇ ਕਿਸ ਤਰੀਕੇ ਨਾਲ ਲੱਗਦਾ ਕਿ ਹੁੰਗਾਰਾ ਮਿਲੂਗਾ ਜਾਂ ਲੋਕ ਇਕੱਠੇ ਹੋਣਗੇ ਵੱਧ ਤੋਂ ਵੱਧ ਉਸ ਰੈਲੀ 'ਚ?
ਬਿਲਕੁਲ ਜੀ, ਬਿਲਕੁਲ। ਪੰਜਾਬ ਦੀ ਜਨਤਾ ਆਵਾਮ ਪਿਆਰ ਕਰਦੀ ਆ, ਬਹੁਤ ਖੁੱਲ੍ਹ ਕੇ ਉਤਸ਼ਾਹ ਦੇ ਨਾਲ ਉੱਥੇ ਦੁਨੀਆ ਆਊਗੀ, ਤੁਸੀਂ ਵੇਖ ਹੀ ਲੈਣਾ ਵਾ। ਜਿੱਥੇ ਵੀ ਕਦੇ ਅੱਜ ਤੱਕ ਆਮ ਆਦਮੀ ਪਾਰਟੀ ਦੀ ਰੈਲੀ ਹੋਈ ਆ, ਪੂਰੀ ਸਕਸੈਸਫੁਲ ਹੁੰਦੀ ਆ, ਕਿਉਂਕਿ ਜੋ ਪੰਜਾਬ ਨਾਲ ਜਨਤਾ ਨਾਲ ਵਾਅਦੇ ਕੀਤੀ ਆ ਸਰਕਾਰ ਨੇ, ਉਹੀ ਕੰਮ ਕਰ ਰਹੇ ਆ ਤੇ ਜਨਤਾ ਸਾਡੀ ਪੰਜਾਬ ਦੀ ਕੌਣ ਆਊਗੀ, ਸਾਡੇ ਸੁਪਰੀਮੋ ਪਾਰਟੀ ਜਾ ਰਹੇ।
ਧੰਨਵਾਦ। ਬਿਲਕੁਲ, ਇਹ ਸਨ ਗੁਰਦੇਵ ਸੰਧੂ ਜੀ ਔਰ ਇਹਨਾਂ ਦਾ ਕਹਿਣਾ ਕਿ ਗਿਆਰਾਂ ਤਰੀਕ ਦੀ ਰੈਲੀ ਹੈ ਜਿਹੜੀ ਉਹ ਵਿਸ਼ਾਲ ਹੋਵੇਗੀ। ਭਗਵੰਤ ਮਾਨ ਔਰ ਦਿੱਲੀ ਦੇ ਮੁੱਖ ਮੰਤਰੀ arvind kejriwal, ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਗਿਆਰਾਂ ਤਰੀਕ ਨੂੰ ਸ਼ੇਰੋ ਮਿਲ ਦੇ ਵਿੱਚ ਆ ਰਹੇ ਨੇ ਔਰ ਜਿੱਥੇ ਲੋਕਾਂ ਦਾ ਇਕੱਠ ਦੱਸਿਆ ਜਾ ਰਿਹਾ, ਉੱਥੇ ਵੀ ਹਰ ਇੱਕ ਵਰਕਰ ਜਿਹੜਾ ਹੈ ਉੱਥੇ ਸਟੇਜ ਤੇ ਮੌਜੂਦ ਰਹੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, Dainik Savera ਟੀਵੀ।